ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਪੂਰੀਆਂ ਚੰਗੀਆਂ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ, ਗੱਬਣ ਚੈੱਕ ਪਾਸ। ਇੱਕੇ ਘਰੇ ਬਕਾਊ ਆ ਦੋਨੇ ਘੋੜੀਆਂ ਤੇ ਇੱਕੇ ਘੋੜੇ ਤੋਂ ਗੱਬਣ ਨੇ ਦੋਨੇ। ਆਹ ਘੋੜੀ ਆ ਜਿਹੜੀ, ਇਹ ਬਾਬਾ ਬਾਲਕ ਦਾਸ ਜੀ ਵਾਲੇ ਹਰਸ਼ ਘੋੜੇ ਦੀ ਧੀ ਆ ਤੇ ਹੁਣ ਇਹ ਨੌਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਦੂਜੀ ਘੋੜੀ ਆ ਜਿਹੜੀ ਮਿੱਤਰੋ, ਉਹ ਆਹ ਗਈ, ਇਹਦੇ ਮਗਰ ਆ ਜਿਹੜਾ ਤੈਮੂਰ ਘੋੜੇ ਦਾ ਬੱਚਾ ਗਾ। ਤੈਮੂਰ ਘੋੜਾ ਡੀਐਨਏ ਕੁਆਲੀਫਾਈ ਆਗਾ ਕਾਂਟੇ ਦਾ। ਸੋ ਇਹਦੇ ਚਾਰੇ ਪੈਰ ਬਛੇਰੇ ਦੇ ਚਿੱਟੇ ਆ, ਮੱਥੇ ਤੇ ਇਹਦੇ ਫੁੱਲ ਆ, ਘੋੜੀ ਦੇ ਮੱਥੇ ਤੇ ਫੁੱਲ ਆ, ਪਿਛਲੇ ਦੋ ਪੈਰ ਚਿੱਟੇ ਆ। ਇਹ ਵੀ ਸੈੱਟ ਬਾਈ ਨੇ ਸੇਲ ਕਰਨਾਗਾ। ਤੇ ਪਹਿਲਾਂ ਐਸ ਘੋੜੀ ਦੀ ਆਪਾਂ ਤੁਹਾਨੂੰ ਗੱਲਬਾਤ ਕਲੀਅਰ ਕਰਦੇ ਆ। ਇਹ ਹਰਸ਼ ਘੋੜੇ ਦੀ ਧੀ ਆ ਦੋਸਤੋ, ਮੱਥੇ ਤੇ ਇਹਦੇ ਬਹੁਤ ਸੋਹਣਾ ਪਟਾ ਗਾ, ਪਿਛਲਾ ਇੱਕ ਪੈਰ ਚਿੱਟਾ, ਕੱਦ ਘੋੜੀ ਦਾ ਪ੍ਰੋਪਰ ਆ ਜਿਹੜਾ ਉਨਾਹਠ ਇੰਚ ਆ। ਬਰੀਕੀਆਂ ਦੇ ਵਿੱਚ ਘੋੜੀ ਬੜੀ ਆ, ਮਜ਼ਬੂਤ ਵੀ ਬਹੁਤ ਆ। ਆ ਤੁਸੀਂ ਦੇਖ ਸਕਦੇ ਹੋ, ਕੰਨ ਬਹੁਤ ਜ਼ਿਆਦਾ ਛੋਟਾ, ਪੱਕਾ ਕਾਲਾ ਰੰਗ ਆ ਦੋਸਤੋ, ਤੇ ਜਾਨਵਰ ਬਾਈ ਵਰਗਿਆਂ ਦੇ ਸਾਂਭੇ ਵੇ ਬਹੁਤ ਆ। ਤੇ ਇਹ ਜਿਹੜਾ ਘੋਲੀਏ ਪਿੰਡ ਮਾਸਟਰ ਜੀ ਦੇ ਕੋਲੇ ਅਨਮੋਲ ਰਤਨ ਘੋੜਾ ਨਾ, ਕਾਲੇ ਕਾਂਟੇ ਦਾ ਬੱਚਾ, ਉਹ ਵੀ ਡੀਐਨਏ ਕੁਆਲੀਫਾਈ ਆ, ਉਹਦੇ ਤੋਂ ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸੋ ਪਹਿਲਾਂ ਵੀ ਇਹ ਪਿਛਲੇ ਸੂਏ ਕਾਲੇ ਕਾਂਟੇ ਤੋਂ ਸੂਈ ਸੀਗੀ, ਇਹਨੇ ਉਦੋਂ ਬੱਚਾ ਬਹੁਤ ਜ਼ਿਆਦਾ ਚੰਗਾ ਦਿੱਤਾ ਸੀ। ਰਿਜ਼ਲਟ ਘੋੜੀ ਦੇ ਬਹੁਤ ਜ਼ਿਆਦਾ ਚੰਗੇ ਆ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਭਾਰੀ ਬਹੁਤ ਆ ਘੋੜੀ, ਸਾਂਭੇ ਵੇ ਪਲੇ ਵੇ ਜਾਨਵਰ ਆ। ਉਮਰ ਵੀ ਨਵਾਂ ਹਾਣਾ, ਦੂਜੇ ਸੂਏ ਘੋੜੀ ਆ ਦੋਸਤੋ, ਚਾਰ ਸਾਲ ਇਹਦੀ ਉਮਰ ਆ। ਸੋ ਇਸ ਘੋੜੀ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਹਿੱਕ ਹੁੱਕ ਦੀ ਬਹੁਤ ਜ਼ਿਆਦਾ ਚੌੜੀ ਆ ਤੇ ਅੰਗਾਂ ਪੈਰਾਂ ਦੀ ਸਾਫ਼ ਸੁਥਰੀ ਆ, ਮਜ਼ਬੂਤ ਆ। ਘੋੜੀ ਦੇ ਵਿੱਚ ਅਗਰੈਸ਼ਨ ਤੇ ਕੁਆਲਟੀਆਂ ਬਹੁਤ ਜ਼ਿਆਦਾ ਆ। ਤੇ ਦੂਜੀ ਘੋੜੀ ਜਿਹੜੀ ਮੈਂ ਤੁਹਾਨੂੰ ਦੱਸੀ ਆ ਦੋਸਤੋ, ਜਿਹਦੇ ਮਗਰ ਬਛੇਰਾ, ਆਹ ਘੋੜੀ, ਇਹਦੀ ਹਾਈਟ ਹੈਗੀ ਆ ਸੱਠ ਇੰਚ, ਉਮਰ ਇਹਦੀ ਤਕਰੀਬਨ ਛੇ ਤੋਂ ਸਾਢੇ ਛੇ ਸਾਲ ਦੇ ਵਿੱਚ ਆ। ਇਹਦੀ ਵੀ ਘੋੜੀ ਦੀ ਲੈਂਥ ਲੁੰਥ ਬਹੁਤ ਜ਼ਿਆਦਾ ਆ, ਬਰੀਕੀਆਂ ਬੜੀਆਂ ਨੇ, ਮੂੰਹ ਮਹਾਂਦਰੇ ਦੀ ਸੋਹਣੀ ਆ, ਕੰਨ ਇਹਦਾ ਵੀ ਸ਼ੌਕੀਨ ਆ। ਬੱਚੇ ਇਹਨੇ ਵੀ ਰਿਜ਼ਲਟ ਪਹਿਲਾਂ ਬਹੁਤ ਜ਼ਿਆਦਾ ਚੰਗੇ ਦਿੱਤੇ ਆ। ਇਹ ਘੋੜੀ ਹੁਣ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹ ਵੀ ਅਨਮੋਲ ਰਤਨ ਤੋਂ ਹੀ ਆ, ਘੋਲੀਏ ਵਾਲੇ ਅਨਮੋਲ ਰਤਨ ਘੋੜੇ ਤੋਂ ਹੀ ਆ। ਇਹ ਵੀ ਸਤਾਹਠ ਸਾਢੇ ਸਤਾਹਠ ਇੰਚ ਹਾਈਟ ਦਾ ਘੋੜਾ ਹੈਗਾ ਦੋਸਤੋ। ਕਾਂਟੇ ਦੇ ਬੱਚਿਆਂ ਚੋਂ ਤਕਰੀਬਨ ਮੇਰਾ ਖਿਆਲ ਆ ਵੀ ਸਭ ਤੋਂ ਵੱਧ ਹਾਈਟ ਦਾ ਘੋੜਾ ਹੈਗਾ ਉਹ। ਸੋ ਉਸ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ ਗਈ। ਤੇ ਜਿਹੜਾ ਇਹ ਮਗਰ ਬਛੇਰਾ, ਇਹ ਬਛੇਰਾ ਹੈਗਾ ਸਾਢੇ ਛੇ ਮਹੀਨਿਆਂ ਦਾ, ਕਿਉਂਕਿ ਸਿਲੇ ਦੇ ਵਿੱਚ ਘੋੜੀ ਗੱਭਣ ਚੈੱਕ ਪਾਸ ਹੋਈ ਵੀ ਆ। ਬਛੇਰੇ ਦੀ ਵੀ ਮਾਰਕਿੰਗ ਬੜੀ ਪਿਆਰੀ ਆ, ਲੈਂਥ ਲੁੰਥ ਤੁਸੀਂ ਕੁਆਲਿਟੀ ਚੈੱਕ ਕਰੋ। ਚਾਰੇ ਪੈਰ ਇੱਕੋ ਜਿਹੇ ਚਿੱਟੇ ਆ ਬਛੇਰੇ ਦੇ, ਮੱਥੇ ਤੇ ਫੁੱਲ ਆ। ਬਾਕੀ ਕੱਦ ਕਾਠ ਬਛੇਰਾ ਸੋਹਣਾ ਕਰਦਾ ਤੁਰਿਆ ਆਉਂਦਾ ਗਾ ਤੇ ਬਰੀਕੀਆਂ ਦੇ ਵਿੱਚ ਸ਼ੋ ਕੁਆਲਿਟੀ ਬੱਚਾ ਗਾ। ਗਰਦਨ ਦੀ ਤੁਸੀਂ ਇਹਦੇ ਕੱਟ ਪੁਆਇੰਟ ਚੈੱਕ ਕਰ ਲਓ। ਕੱਦ ਕਾਠ ਬਹੁਤ ਚੰਗਾ ਕਰਦਾ ਆਉਂਦਾ, ਘੋੜੀ ਦੇ ਬਰਾਬਰ ਤਾਂ ਇਹਨੇ ਕੁਛ ਟਾਈਮ ਤੱਕ ਹੋ ਜਾਣਾਗਾ। ਇਹ ਵੀ ਤੈਮੂਰ ਘੋੜੇ ਦਾ ਬੱਚਾ ਦੋਸਤੋ, ਜਿਹੜਾ ਕਿ ਕਾਲੇ ਕਾਂਟੇ ਦਾ ਡੀਐਨਏ ਕੁਆਲੀਫਾਈ ਆ। ਸੋ ਇਹਦੀ ਵੀ ਬਲੱਡ ਲਾਈਨ ਬੱਚੇ ਦੀ ਬਹੁਤ ਜ਼ਿਆਦਾ ਚੰਗੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਹੋਇਆ ਤਾਂ ਤੁਸੀਂ ਸੈੱਟ ਬਾਰੇ ਗੱਲਬਾਤ ਕਰ ਲਿਓ, ਤੇ ਜੇ ਉਹ ਹਰਸ਼ ਵਾਲੀ ਘੋੜੀ ਲੈਣੀ ਆ ਉਹ ਵੀ ਲੈ ਸਕਦੇ ਹੋ। ਕੱਲਾ ਬਸ਼ੇਰਾ ਲੈਣਾ ਤਾਂ ਵੀ ਗੱਲਬਾਤ ਹੋ ਜੂ, ਜੇ ਆਹ ਕੱਲੀ ਘੋੜੀ ਲੈਣੀ ਆ ਤਾਂ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਤਿੰਨੇ ਜਾਨਵਰ ਬਹੁਤ ਜ਼ਿਆਦਾ ਚੰਗੇ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਵਰਗਿਆਂ ਦੇ ਕੋਲੇ, ਇਹ ਤਿੰਨੇ ਜਾਨਵਰ ਰੱਖੇ ਹੋਏ ਆ। ਸੋ ਬਾਈ ਜਸਵਿੰਦਰ ਸਿੰਘ ਜੀ ਦਾ ਕੰਟੈਕਟ ਨੰਬਰ ਨੋਟ ਕਰ ਲਓ। ਪਿੰਡ ਆ ਇਹਨਾਂ ਦਾ ਮੋਗੇ ਜ਼ਿਲ੍ਹੇ ਦੇ ਵਿੱਚ ਮਾਣੂਕੇ, ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਰੋਡ ਦੇ ਉੱਤੇ ਜਿਹੜਾ ਮਾਣੂਕੇ ਪਿੰਡ ਪੈਂਦਾ ਗਾ, ਉਹ ਮਾਣੂਕੇ ਪਿੰਡ ਆ। ਹੋਰ ਕਿਸੇ ਪਿੰਡ ਮਾਣੂਕੇ ਦਾ ਭੁਲੇਖਾ ਨਾ ਖਾ ਲਿਓ, ਕਿਉਂਕਿ ਪੰਜਾਬ ਦੇ ਵਿੱਚ ਤਿੰਨ ਚਾਰ ਪਿੰਡ ਹੋਰ ਨੇ ਮਾਣੂਕੇ। ਸੋ ਨੰਬਰ ਬਾਈ ਜਸਵਿੰਦਰ ਜੀ ਦਾ ਨੋਟ ਕਰ ਲਓ, ਅਠਾਨਵੇਂ ਅੱਠ ਸੌ ਅੱਸੀ ਉਨੱਤੀ ਸੱਤ ਸੌ ਉਨਾਸੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮਾਣੂਕੇ ਪਿੰਡ ਜਾ ਕੇ ਬਾਈ ਜਸਵਿੰਦਰ ਜੀ ਦੇ ਘਰੇ ਇਹ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਵੈਸੇ ਗੱਲਬਾਤ ਆ ਜਿਹੜੀ ਓਕੇ ਦੀ ਰਿਪੋਰਟ ਆ, ਘੋੜੀਆਂ ਵੀ ਚੰਗੀਆਂ ਨੇ ਤੇ ਬਸ਼ੇਰਾ ਵੀ ਬਹੁਤ ਜ਼ਿਆਦਾ ਸ਼ੌਕੀਨ ਆ ਦੋਸਤੋ। ਫੋਨ ਲਾ ਲਿਓ ਬਾਈ ਜੀ ਨੂੰ।